ਹਲਕਾ ਫਿਲੌਰ ਦੇ ਪਿੰਡ ਬੱਛੋਵਾਲ ਪਿੰਡ ਤੋਂ ਜੋ ਜੀਟੀ ਰੋਡ ਨੂੰ ਸੜਕ ਜਾ ਰਹੀ ਸੀ, ਉੱਤੇ ਕਾਫੀ ਹਾਲਤ ਮੰਦੀ ਸੀ। ਅੱਜ ਉਸ ਦਾ ਉਦਘਾਟਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਰੀਬਨ ਕੱਟ ਕੇ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਬਾਬਾ ਸਰੂਪ ਸਿੰਘ ਬੱਛੋਵਾਲ, ਮਾਰਕੀਟ ਕਮੇਟੀ ਸਾਬਕਾ ਚੇਅਰਮੈਨ ਫਿਲੌਰ, ਸੁਰਿੰਦਰਪਾਲ ਸਿੰਘ ਬੱਛੋਵਾਲ ਬਲਾਕ ਪ੍ਰਧਾਨ, ਹਰਜੀਤ ਸਿੰਘ ਢੇਸੀ ਪ੍ਰਧਾਨ ਬੀਕੇਯੂ ਦੁਆਬਾ ਜ਼ਿਲ੍ਹਾ ਜਲੰਧਰ, ਸੁਰਿੰਦਰਪਾਲ ਸਿੰਘ ਢੇਸੀ ਕਿਸਾਨ ਆਗੂ, ਜੀਤ ਸਿੰਘ ਥਿੰਦ, ਹਰਕਮਲ ਸਿੰਘ ਬੇਗਮਪੁਰ ਸੀਨੀਅਰ ਆਪ ਆਗੂ, ਤਰਸੇਮ ਸਿੰਘ ਸੰਗਤਪੁਰ, ਰਾਮ ਕਿਸ਼ਨ ਸਰਪੰਚ ਬੱਛੋਵਾਲ, ਨਵਦੀਪ ਸਿੰਘ ਐਸਡੀਓ ਫਿਲੌਰ ਤੇ ਵਿਸ਼ੇਸ਼ ਸ਼ਖਸੀਅਤਾਂ ਸਨ।
ਤੀਰਥ ਜੀ ਕਰਾਓ ਨਾਲ ਤੀਰਥ।
ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ਵਿਸ਼ੇਸ਼ ਸ਼ਖਸੀਅਤਾਂ ਦਾ ਪਿੰਡ ਵਾਸੀਆਂ ਨੇ ਸਰੋਪਾ ਪਾ ਕੇ ਵਿਸ਼ੇਸ਼ ਸਨਮਾਨ ਕੀਤਾ। Doaba news ਚੌਵੀ shan ਲਈ ਗੁਰਸ਼ਾਨ ਸਿੰਘ ਨਾਗੀ, ਮਨ ਸਿੰਘ ਮਜਾਰਾ ਦੀ Doaba news ਚੌਵੀ shan ਲਈ ਬੱਛੋਵਾਲ ਤੋਂ ਵਿਸ਼ੇਸ਼ ਰਿਪੋਰਟ।
ਇੱਧਰ ਦੇਖ ਲਓ ਜੀ, ਇੱਧਰ ਸਾਰੇ ਦੇਖ ਲਓ ਮਾੜੇ ਜਿਹੇ ਇੱਧਰ। ਇੱਧਰ ਦੇਖੋ।
ਬਾਬਾ ਜੀ, ਦੇਖ ਕੇ ਮਾੜਾ ਜਿਹਾ ਇੱਧਰ। ਠੀਕ ਹੈ ਜੀ।
ਤੀਰਥ ਜੀ ਕਰਾਓ ਨਾਲ ਤੀਰਥ।
ਠੀਕ ਹੈ ਜੀ।
ਚਲੋ ਧੰਨਵਾਦ। ਤਾਂ ਵਿਧਾਨ ਸਭਾ ਫਿਲੌਰ ਦੇ ਸੜਕਾਂ ਦੇ ਕੰਮ ਜਿਹੜੇ ਹੈਗੇ ਆ ਸ਼ੁਰੂ ਹੋਣ ਜਾ ਰਹੇ ਆ। ਅੱਜ ਅਸੀਂ ਹਲਕਾ ਵਿਧਾਨ ਸਭਾ ਫਿਲੌਰ ਦਾ ਅਹਿਮ ਪਿੰਡ ਜਿਹੜਾ ਹੈ ਬੱਛੋਵਾਲ, ਉਸ ਸੜਕ ਦੀ ਜਿਹੜੀ ਹੈਗੀ ਹੈ ਸ਼ੁਰੂਆਤ ਕਰਨ ਜਾ ਰਹੇ ਹਾਂ। ਇਸ ਦੀ ਲੰਬਾਈ ਲਗਭਗ ਇੱਕ ਪੁਆਇੰਟ ਛਿਹੱਤਰ ਕਿਲੋਮੀਟਰ ਹੈ ਔਰ ਇਹ ਸੜਕ ਜਿਹੜੀ ਪਹਿਲੀ ਜਿਸ ਅਸੀਂ ਅੱਜ ਇੱਥੋਂ ਸ਼ੁਰੂਆਤ ਕਰਵਾ ਰਹੇ ਹਾਂ, ਅਹਿਮ ਸੜਕ ਆ। ਕਾਫੀ ਇਹ ਮੇਰੇ ਖਿਆਲ 'ਚ ਦਸ ਸਾਲ ਤੋਂ ਟੁੱਟੀ ਸੀ ਸੜਕ ਇਹ, ਔਰ ਪਿੰਡ ਦੇ ਨਿਵਾਸੀਆਂ ਨੂੰ, ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੂੰ ਬੜੀ ਇਹਦੀ ਦਿੱਕਤ ਆ ਰਹੀ ਸੀ। ਅੱਜ ਅਸੀਂ ਲਗਭਗ ਦੋ ਕਰੋੜ ਦੀ ਲਾਗਤ ਦੇ ਨਾਲ ਜਿਹੜੀਆਂ ਹੈਗੀਆਂ ਚਾਰ ਸੜਕਾਂ, ਜਿਸ ਦੇ ਵਿੱਚੋਂ ਇੱਕ ਸੜਕ ਦਾ ਅਸੀਂ ਅੱਜ ਉਦਘਾਟਨ ਕੀਤਾ ਹੈਗਾ ਆ, ਉਹਨਾਂ ਦਾ ਸ਼ੁਰੂਆਤ ਕਰਾ ਰਹੇ ਹਾਂ। ਔਰ ਹਲਕੇ ਦੇ ਵਿੱਚ ਹੋਰ ਬਹੁਤ ਸਾਰੀਆਂ ਸੜਕਾਂ ਦਾ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਿਕਾਸ ਜਿਹੜਾ ਹੈਗਾ ਕੀਤਾ ਜਾਵੇ, ਸੜਕਾਂ ਬਣਾਈਆਂ ਜਾਣਗੀਆਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ। ਦੂਸਰੇ ਪਾਸੇ ਪਿੰਡਾਂ ਦੇ ਵਿਕਾਸ ਲਈ ਸਾਡੇ ਕੋਲ ਦਸ ਤੋਂ ਗਿਆਰਾਂ ਕਰੋੜ ਰੁਪਈਆ ਹਲਕੇ ਦੇ ਵਿੱਚ ਆ ਚੁੱਕਾ ਹੈ, ਜਿਸ ਦੇ ਨਾਲ ਪਿੰਡਾਂ ਦੀ ਕਾਇਆ ਕਲਪ ਕਰਨੀ ਹੈ।
ਹੂੰ
ਪਿੰਡਾਂ ਦੀਆਂ ਗਲੀਆਂ ਨਾਲੀਆਂ ਨੂੰ ਖਤਮ ਕਰਕੇ ਅਸੀਂ ਸੀਵਰ ਸਿਸਟਮ ਦੇ ਨਾਲ ਜੋੜ ਕੇ ਜਿੱਥੇ ਕੋਈ ਇੰਟਰਲਾਕ ਆ ਉੱਥੇ ਇੰਟਰਲਾਕ ਲਗਾਉਣੀ ਹੈਗੀ ਆ।
ਹੂੰ।
ਜਿੱਥੇ ਵੀ ਕੋਈ ਸਾਨੂੰ ਸਤਿਕਾਰਤ ਪਿੰਡ ਦੇ ਜਿਹੜੇ ਮੋਹਤਬਾਰ ਵਿਅਕਤੀ ਨੇ, ਪੰਚਾਇਤਾਂ ਨੇ ਜਾਂ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ ਜੋ ਸਾਨੂੰ ਕਹਿਣਗੇ, ਅਸੀਂ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਪਿੰਡਾਂ ਦਾ ਵਿਕਾਸ ਕਰਨ ਦੇ ਲਈ ਤਤਪਰ ਹੋਵਾਂਗੇ। ਸੋ ਅੱਜ ਜਿਹੜੇ ਹੈਗੇ ਆ ਮੈਂ ਸਮੂਹ ਜਿਹੜੇ ਹੈਗੇ ਆ ਨਗਰ ਨਿਵਾਸੀ ਸਾਡੇ ਬਹੁਤ ਹੀ ਸਤਿਕਾਰ ਸਾਥੀ ਖੜੇ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਆ। ਆਮ ਆਦਮੀ ਪਾਰਟੀ ਦੇ ਸਾਡੇ ਬਹੁਤ ਹੀ ਸਤਿਕਾਰਤ ਸੁਰਿੰਦਰ ਸਿੰਘ ਜੀ ਜੋ ਬਲਾਕ ਪ੍ਰਧਾਨ ਨੇ ਇਸੇ ਪਿੰਡ ਦੇ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ, ਸਾਰੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ। ਆਓ ਆਪਾਂ ਵਿਕਾਸ ਦੇ ਕੰਮਾਂ ਦੀਆਂ ਨੇਰੀਆਂ ਲਈਏ ਤਾਂ ਲੋਕਾਂ ਨੂੰ ਜਿਹੜਾ ਹੈਗਾ ਆ ਉਹਨਾਂ ਨੂੰ ਸੁਵਿਧਾ ਮਿਲੇ।
ਸਰ, ਕਿੰਨੇ ਕਿੰਨੇ ਟਨ ਦੀ ਹੈ ਸੜਕ ਇਹ?
ਇਹ ਇੱਕ ਪੁਆਇੰਟ ਛਿਹੱਤਰ ਕਿਲੋਮੀਟਰ ਸੜਕ ਹੈਗੀ ਆ, ਲਗਭਗ ਸਤਾਈ ਕੁ ਲੱਖ ਦੀ ਲਾਗਤ ਦੇ ਨਾਲ ਜਿਹੜੀ ਹੈਗੀ ਆ ਇਹਦੀ ਜਿਹੜੀ ਹੈਗੀ ਆ ਉਹ ਰਿਪੇਅਰ ਮੇਨਟੇਨੈਂਸ ਹੋਣੀ ਹੈ।
ਅੱਛਾ। ਹਾਂਜੀ।
ਉਹਦੇ ਉੱਪਰ ਬਜਰੀ ਪੈਣੀ ਆ, ਵੱਟਾ ਪਾ ਕੇ ਲੁੱਕ ਵਗੈਰਾ ਪੈਣੀ ਹੈਗੀ ਆ, ਠੀਕ ਹੈ ਨਾ।
ਓਕੇ।
ਔਰ ਦੂਜੀਆਂ ਸੜਕਾਂ ਜਿਹੜੀਆਂ ਅਲੱਗ ਆ, ਜਿਹੜੀਆਂ ਇੱਕ ਪੁਆਇੰਟ ਛਿਆਸੀ ਕਰੋੜ ਦੇ ਵਿੱਚ ਆਉਂਦੀਆਂ ਹੈਗੀਆਂ, ਉਹਦੇ ਵਿੱਚ ਝੰਡੀ ਪੀਰ ਕੜਿਆਣਾ ਦਾ ਵੀ ਅਸੀਂ ਪੰਜ ਚਾਰ ਦਿਨ ਤੱਕ ਜਿਹੜਾ ਹੈਗਾ ਆ ਉਹ ਉਦਘਾਟਨ ਕਰਾਂਗੇ। ਉਸ ਤੋਂ ਬਾਅਦ ਜਿਹੜੀ ਹੈਗੀ ਰਾਮਗੜ੍ਹ ਨੰਗਲ ਉਹਦਾ ਵੀ ਕਰਾਂਗੇ। ਤਾਂ ਫਿਰ ਜਿਹੜੀ ਹੈਗੀ ਆ ਅਪਰੇ ਤੋਂ ਜਿਹੜੀ ਜਾ ਰਹੀ ਹੈਗੀ ਆ ਬਾਇਆ ਭਾਰ ਸਿੰਘਪੁਰ ਨਵੇਂ ਸ਼ਹਿਰ ਰੋਡ ਮਿਲਦੀ, ਉਹਦਾ ਵੀ ਅਸੀਂ ਉਦਘਾਟਨ ਕਰਾਂਗੇ। ਸੋ ਸੜਕਾਂ ਦਾ ਜਿਹੜਾ ਹੈਗਾ ਪੂਰੇ ਹਲਕੇ ਦੇ ਵਿੱਚ ਜਾਲ ਵਿਛਾਵਾਂਗੇ। ਧੰਨਵਾਦ।
ਐਸ ਡੀ ਓ ਨਵਦੀਪ ਬੰਸਲ ਹੈ ਜੀ, ਪੀ ਡਬਲਿਊ ਡੀ ਫਿਲੌਰ ਤੋਂ। ਸਾਡੀ ਇਹ ਟੋਟਲ ਚਾਰ ਸੜਕਾਂ ਦੀ ਪ੍ਰਵਾਨਗੀ ਮਿਲੀ ਸੀ ਸਰਕਾਰ ਤੋਂ, ਜਿਨ੍ਹਾਂ ਦੀ ਟੋਟਲ ਲੰਬਾਈ ਪੰਦਰਾਂ ਕਿਲੋਮੀਟਰ ਹੈ ਤਕਰੀਬਨ। ਇਹਦੇ ਵਿੱਚ ਅੱਜ ਜਿਹੜੀ ਜੀ ਟੀ ਰੋਡ ਤੋਂ ਬੱਛੋਵਾਲ ਹੈ, ਇਹਦਾ ਕੰਮ ਸ਼ੁਰੂ ਕਰਨ ਲੱਗੇ ਹਾਂ। ਇਹਦੀ ਟੋਟਲ ਲੰਬਾਈ ਜਿਹੜੀ ਹੈ ਇੱਕ ਪੁਆਇੰਟ ਛਿਹੱਤਰ ਕਿਲੋਮੀਟਰ, ਯਾਨੀ ਪੌਣੇ ਦੋ ਕਿਲੋਮੀਟਰ ਦੀ ਹੈ। ਤਕਰੀਬਨ ਪੱਚੀ ਲੱਖ ਰੁਪਏ ਨਾਲ ਇਹਦਾ ਕੰਮ ਸ਼ੁਰੂ ਹੋਣ ਲੱਗਾ ਅੱਜ। ਇਹਦੇ ਵਿੱਚ ਅਸੀਂ ਸਾਰੀ ਸੜਕ ਦੀ ਰਿਪੇਅਰ ਕਰਨੀ ਹੈ ਮੁਕੰਮਲ ਤਰੀਕੇ ਨਾਲ।
ਹੋਰ ਤਿੰਨ ਸੜਕਾਂ ਸਰ ਕਿਹੜੀਆਂ ਦੇ ਵਿੱਚ?
ਇੱਕ ਇਹਦੇ ਵਿੱਚ ਸੜਕ ਹੈ ਜੀ ਫਿਲੌਰ ਔੜ ਰੋਡ ਤੋਂ ਅਪਰਾ, ਉਹਦੀ ਲੰਬਾਈ ਤਕਰੀਬਨ ਪੰਜ ਕਿਲੋਮੀਟਰ ਹੈ ਜੀ। ਰਾਮਗੜ੍ਹ ਨੰਗਲ ਤੋਂ ਫਿਲੌਰ ਤਲਵਨ ਰੋਡ, ਉਹਦੀ ਤਕਰੀ ਤਕਰੀਬਨ ਲੰਬਾਈ ਇੱਕ ਪੁਆਇੰਟ ਛਿਆਹਠ ਕਿਲੋਮੀਟਰ ਹੈ। ਇੱਕ ਇਸ ਤੋਂ ਇਲਾਵਾ ਹੈਗੀ ਜੀ ਨਗਰ ਤੋਂ ਝੰਡੀ ਪੀਰ ਸੜਕ, ਤਕਰੀਬਨ ਸਾਢੇ ਛੇ ਕਿਲੋਮੀਟਰ ਸੜਕ ਦੀ ਲੰਬਾਈ ਹੈ ਜੀ। ਟੋਟਲ ਇਹਦਾ ਕੰਮ ਜਿਹੜਾ ਹੈ ਇੱਕ ਸੌ ਅੱਸੀ ਲੱਖ ਦੇ ਆਸ-ਪਾਸ ਨਾਲ ਮੁਕੰਮਲ ਹੋਣਾ ਰਿਪੇਅਰ ਦਾ।